ਸਵਰਾਜ 855 ਤੋਂ 5 ਸਟਾਰ ਆ, ਦੇਗੀ ਚੁੱਲ੍ਹੇ ਵਾਲਾ। ਸਟਿੱਕਰ ਸਟੁੱਕਰ ਲੱਗੇ ਹੋਏ ਆ ਨਾ ਬਈ?
ਸਾਰੇ ਨਾਲ ਦੇ, 3 ਸਪੀਡ, 380 ਘੰਟੇ ਚੱਲੇ।
380 ਘੰਟੇ ਚੱਲਿਆ ਬਾਈ, ਸਾਰੇ ਸਟਿੱਕਰ ਸਟੁੱਕਰ ਲੱਗੇ ਹੋਏ ਆ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ?
7,95,000।
7,95,000 ਡਿਮਾਂਡ। ਸੋਨਾਲਿਕਾ DI 35 ਵਾਲਾ ਆ ਗਿਆ।
ਮਾਡਲ 2019।
ਹਾਂਜੀ, ਟਾਇਰਾਂ ਦੀ ਕੀ ਕੰਡੀਸ਼ਨ ਆ?
800 ਘੰਟਾ ਚੱਲਿਆ, ਟਾਇਰ 80 ਪੈਸੇ।
ਇਹ ਕਿੰਨੇ ਮਾਡਲ ਸੀਗਾ ਬਾਈ?
ਇਹ 2019 ਮਾਡਲ ਆ।
19 ਮਾਡਲ ਆ।
ਇਹਦਾ ਰੇਟ ਹੈਗਾ 4,45,000 ਰੁਪਏ। ਮੋਬਾਈਲ ਨੰਬਰ ਹੈ 99147 78741।
ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਖੜੇ ਹਾਂ ਜੀ Barnala Tractor Mandi ਤੇ। ਅੱਜ ਆਪਣੇ ਨਾਲ ਆਪਣਾ ਵੱਡਾ ਵੀਰ ਬੇਅੰਤ ਜੁੜਿਆ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ, ਠੀਕ ਹੈ।
ਤੇ ਕਿੰਨੇ ਟਰੈਕਟਰ ਲੈ ਕੇ ਆਏ ਹੋ ਬਈ ਮੰਡੀ 'ਚ?
ਦੋ।
ਤੇ ਮੰਡੀ ਦੇ ਬਿਨਾਂ ਟਰੈਕਟਰ ਕਿੱਥੇ ਹੁੰਦੇ ਆਪਣੇ?
ਪਿੰਡ ਸ਼ਹਿਣਾ ਘਰੇ।
ਉੱਥੇ ਕਿੰਨੇ ਕੁ ਅਵੇਲੇਬਲ ਹੁੰਦੇ?
ਹੁੰਦੇ ਆ 4-5 ਟਰੈਕਟਰ ਪਏ।
ਠੀਕ ਆ ਜੀ, ਸਟਾਰਟ ਕਰੀਏ ਬਾਈ?
ਚਲੋ ਜੀ।
ਸਟਾਰਟ ਕਰਦੇ ਆ ਬਾਈ ਜੀ ਸਵਰਾਜ 855 ਤੋਂ, 5 ਸਟਾਰ ਆ, ਦੇਗੀ ਚੁੱਲ੍ਹੇ ਵਾਲਾ। ਸਟਿੱਕਰ ਸਟੁੱਕਰ ਲੱਗੇ ਹੋਏ ਆ ਨਾ ਬਾਈ?
ਸਾਰੇ ਨਾਲ ਦੇ, 3 ਸਪੀਡ, 380 ਘੰਟੇ ਚੱਲੇ।
380 ਘੰਟੇ ਚੱਲਿਆ ਬਾਈ, ਸਾਰੇ ਸਟਿੱਕਰ ਸਟੁੱਕਰ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ।
ਆ ਮਗਰਾੜਾਂ ਦੇ ਸਕੈਨਰ ਵਗੈਰਾ ਸਾਰੇ ਕੁਝ ਨਾਲ ਆ।
ਦਿਖਾ ਦੇ ਬਾਈ।
ਕੋਏ ਵਾਲਾ ਸਟਿੱਕਰ ਨੇ ਜਿਹੜੇ, ਇਹ ਸਾਰੇ ਨਾਲ ਪਏ ਨੇ, ਆਮ ਤੌਰ ਤੇ ਲੈ ਜਾਂਦੇ।
ਆਹ ਕਾਗਜ਼ ਕੂਗਜ਼ ਚੜੇ ਹੋਏ ਆ ਪੂਰੇ।
ਨਾਲ 380 ਘੰਟੇ ਚੱਲਿਆ ਟੋਟਲ।
ਬਸ। ਸ਼ੋਰੂਮ 'ਚ ਵੀ ਬਣਿਆ ਤਾਂ ਨਾ ਇਹੇ ਜਿਹੀ ਹੁੰਦਾ।
ਸ਼ੋਰੂਮ ਕੰਡੀਸ਼ਨ ਹੀ ਆ, ਕਿੱਲੇ ਤੋਂ ਨਿਕਲ ਨਹੀਂ ਲਿਆ।
ਜਮਾ।
ਆਹ ਹੁੱਕ ਦੇਖ ਲਓ ਕਿੰਨੀ ਕੁ ਚੱਲੀ ਆ।
ਹਾਂ, ਹੁੱਕ ਤਾਂ ਬਸ ਮਾੜੀ ਮੋਟੀ ਟਰਾਲੀ ਪਾ ਕੇ ਅੰਦਰ ਬਾਹਰ ਹੀ ਕਰੀ ਲੱਗਦੀ ਹੈ।
ਹਾਂ।
ਪੂਰੀ ਕੋਕਾ ਪੀਸ ਕੰਡੀਸ਼ਨ ਆ, ਦੇਖ ਸਕਦੇ ਹੋ ਤੁਸੀਂ, ਸਾਰੇ ਸਟਿੱਕਰ ਸਟੁੱਕਰ ਲੱਗੇ ਆ। 580 ਚੱਕਰਾਂ ਵਾਲਾ ਆ ਗਿਆ।
40।
40, 540, 16 9 28 ਦੇ BKT ਦੇ ਟਾਇਰ ਆ ਬਈ ਬਾਈਕ ਵਾਲੇ, ਦੇਖ ਸਕਦੇ ਹੋ ਤੁਸੀਂ। ਪੂਰੀ ਕੋਕਾ ਪੀਸ ਕੰਡੀਸ਼ਨ ਆ, ਸਾਈਡ ਗੇਅਰ ਚ ਆ, ਅਲੱਗ ਦੇ ਕਲੱਚ ਵਾਲਾ, ਫੁੱਲ ਟੌਪ ਮਾਡਲ ਆ। ਤੇ ਵਿੱਚੋਂ ਦਿਖਾ ਦਿੰਦੇ ਆ ਖੋਲ ਕੇ। ਆ ਦੇਖ ਸਕਦੇ ਹੋ ਬਈ ਤੁਸੀਂ, ਰੇਡੀਏਟਰ ਤੇ ਵੀ ਸਟਿੱਕਰ ਸਟੁੱਕਰ ਉਵੇਂ ਹੀ ਪਏ ਆ। ਇੱਥੇ ਕੋਈ ਚਾਬੀ ਪਾਨਾ, ਕੋਈ ਸਕ੍ਰੈਚ ਨਹੀਂ, ਰੰਗ ਪੇਂਟ ਜਮਾ ਐ, ਇੱਕ ਸਰਵਿਸ ਹੋਈ ਆ।
ਸਰਵਿਸ ਹੀ ਇੱਕ ਹੋਈ ਵੀ ਆ ਹਜੇ।
ਦੇਖ ਸਕਦੇ ਹੋ ਤੁਸੀਂ, ਪੂਰੀ ਕੋਕਾ ਪੀਸ ਕੰਡੀਸ਼ਨ ਆ,
ਨਵਾਂ ਟਰੈਕਟਰ ਆ ਯਾਰ।
ਜਮਾ ਨਵਾਂ ਟਰੈਕਟਰ ਆ।
ਆਹ ਬੰਪਰ ਬੰਪਰ ਦੇਖ, ਸਾਰਾ ਕੰਪਨੀ ਦਾ, ਇਹ ਨਹੀਂ ਹੈਗਾ। ਹਾਂ, ਇਹ ਵੀ ਬੰਪਰ ਆ, ਛਤਰੀ ਕੰਪਨੀ ਦੀ ਛਤਰੀ ਆ।
ਹੈਵੀ ਬੰਪਰ ਲੱਗਿਆ ਹੋਇਆ ਕੰਪਨੀ ਦਾ, ਛਾਤਰੀ ਬੱਲੇ ਲੱਗੀ ਹੋਈ ਹੈਗੀ, ਕੰਪਨੀ ਦੀ ਛਾਤਰੀ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਕਿੰਨੇ ਮਾਡਲ ਆ ਜੀ ਇਹ?
2022।
2022 ਮਾਡਲ ਆ। ਫਰੰਟ ਵਾਲੇ ਟਾਇਰ ਵੀ BKT ਦੇ ਨਾਲ ਦੇ ਟਾਇਰ ਆ ਬਾਈ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਇਹ ਤਾਂ 98 ਪੈਸੇ ਕਹਿਣਾ।
ਹਾਂ, ਟਰੈਕਟਰ ਦੀ ਕੰਡੀਸ਼ਨ ਵੀ 98 ਪੈਸੇ ਆ, ਦੇਖ ਸਕਦੇ ਹੋ ਤੁਸੀਂ, ਪੂਰੀ ਕੋਕਾ ਪੀਸ ਕੰਡੀਸ਼ਨ ਆ।
98 ਪੈਸੇ ਆ।
ਤੇ ਇਹਦੀ ਡਿਮਾਂਡ ਦੀ ਗੱਲ ਕਰੀਏ?
7,95,000।
7,95,000 ਡਿਮਾਂਡ ਆ। ਇਹ ਮਾਣ ਤਾਣ ਹੋਊਗਾ ਬਈ?
ਮਾਨਤਾਨ ਹੋ ਜਾਊਗਾ ਵੀਰੇ, ਜ਼ਰੂਰ ਹੋ ਜਾਊਗਾ।
ਤੇ ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ,
ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ, ਉਹ ਵੀ ਟਰੈਕਟਰ ਵਿੱਚ ਕਟਾ ਸਕਦਾ। ਕਿਸੇ ਨੇ ਲੋਨ ਵਗੈਰਾ ਕਰਾਉਣਾ ਹੋਵੇ, ਲੋਨ ਵਗੈਰਾ ਵੀ ਕਰਵਾ ਕੇ ਦੇ ਦਾਂਗੇ।
ਤੇ ਸਿੱਧਾ ਵੇਚਣਾ ਉਹ ਵੀ ਖਰੀਦ ਲਓਗੇ।
ਜੇ ਵੀ ਸਿੱਧਾ ਅਗਲੇ ਨੇ ਵੇਚਣਾ, ਉਹ ਵੀ ਖਰੀਦ ਲਾਂਗੇ। ਹੂੰ।
ਅੱਗੇ ਜੀ।
ਸੋਨਾਲੀਕਾ 35।
ਅੱਗੇ ਸੋਨਾਲੀਕਾ DI 35 ਵਾਲਾ ਆ ਗਿਆ।
ਮਾਡਲ 2019।
ਹਾਂਜੀ, ਟਾਇਰਾਂ ਦੀ ਕੀ ਕੰਡੀਸ਼ਨ ਆ?
800 ਘੰਟਾ ਚੱਲਿਆ, ਟਾਇਰ 80 ਪੈਸੇ।
800 ਘੰਟੇ ਚੱਲਿਆ, 39 HP ਆ ਗਿਆ।
Power steering, distributor.
Power steering ਆ ਬਾਈ, ਫੁੱਲ ਟੌਪ ਮਾਡਲ ਆ ਤੇ 90 ਪੈਸੇ ਟਾਇਰ ਬਾਈ।
80 85 ਪੈਸੇ ਹੈਗਾ।
80 85 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਦੇਖ ਸਕਦੇ ਹੋ ਪੂਰੀ ਕੋਕਾ ਪੀਸ ਕੰਡੀਸ਼ਨ ਆ, ਡਿਸਟ੍ਰੀਬਿਊਟਰ ਲੱਗਿਆ ਹੋਇਆ। 39 ਹਾਰਸ ਪਾਵਰ ਚ ਆ ਗਿਆ ਬਾਈ ਇਹ ਤੇ ਪਾਵਰ ਸਟੀਅਰਿੰਗ।
ਫਸਟ ਪਾਰਟੀ, ਨਗਦ ਕੈਸ਼।
ਤੇ ਨੰਬਰ ਇਹਦਾ ਬਈ?
ਪੰਜਾਬ, ਫਸਟ ਪਾਰਟੀ, ਨਗਦ ਕੈਸ਼।
ਠੀਕ ਆ ਜੀ। ਇਹ ਕਿੰਨੇ ਮਾਡਲ ਸੀਗਾ ਬਾਈ?
ਇਹ 2019 ਮਾਡਲ ਆ।
19 ਮਾਡਲ ਆ।
ਇਹਦਾ ਰੇਟ ਹੈਗਾ 4 ਲੱਖ ਤੇ 45,000 ਰੁਪਿਆ।
ਠੀਕ ਆ। ਇੰਜਨ ਉਂਜਨ ਦੇਖ ਸਕਦੇ ਹੋ ਤੁਸੀਂ, ਜਮਾ ਸੀਲਡ ਹੈ। ਤੇ ਇਹ ਕਿੰਨੇ ਕੁ ਦਾ ਹੋ ਜੂ, ਮਾਣ ਤਾਣ ਕਰ ਦੋਗੇ?
ਮਾਣ ਤਾਣ ਹੋ ਜਾਊਗਾ ਵੀਰੇ, ਜ਼ਰੂਰ ਹੋ।
ਠੀਕ ਆ ਜੀ।
ਹਾਂਜੀ।
ਇਹ ਨੰਬਰ ਦੁਬਾਰੇ ਦੱਸ ਦਿਓ ਇੱਕ ਵਾਰੀ ਜੀ।
ਮੋਬਾਈਲ ਨੰਬਰ ਹੈ 99147 78741।
ਠੀਕ ਆ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ।